ਭਾਜੀ ਤੁਹਾਡੀ।
ਸਾਹਮਣੇ ਹੈ ਜੀ ਹੌਲਦਾਰ ਬਾਬਾ ਮੋਦਨ ਸਿੰਘ ਦਵਾਰ। ਇਸੇ ਦਵਾਰ ਰਾਹੀਂ ਆਪਾਂ ਪਰਸੋਂ ਥੱਲੇ ਆਏ ਸੀ ਗੋਬਿੰਦ ਘਾਟ ਦੇ ਲਈ ਤੇ ਹੁਣ ਆਪਾਂ ਚੱਲੇ ਹਾਂ ਵਾਪਸ। ਅੱਜ ਆਪਾਂ ਗੋਬਿੰਦ ਘਾਟ ਤੋਂ ਕੋਸ਼ਿਸ਼ ਕਰਾਂਗੇ ਜੋਸ਼ੀਮਠ, ਜੋਸ਼ੀਮਠ ਤੋਂ ਅੱਗੇ ਉਹੀ ਰੂਟ ਸੇਮ ਪਿੱਪਲ ਕੋਟੀ, ਤੇ ਪਿੱਪਲ ਕੋਟੀ ਤੱਕ ਤਾਂ ਆਪਣਾ ਪੱਕਾ ਹੀ ਟੀਚਾ, ਤੇ ਉਸ ਤੋਂ ਜ਼ਿਆਦਾ ਹੋ ਸਕੇ ਤਾਂ ਜ਼ਿਆਦਾ ਵੀ ਕਰਾਂਗੇ ਆਪਾਂ। ਇਹ ਰਸਤਾ ਅੱਗੇ ਗੁਰਦੁਆਰਾ ਸਾਹਿਬ ਨੂੰ ਅੱਧਾ ਕਿਲੋਮੀਟਰ ਹੋਰ ਅੱਗੇ ਜਾ ਕੇ ਜਾਂਦਾ। ਤੇ ਇਹ ਖੜੇ ਹੋਏ ਮੋਟਰਸਾਈਕਲ ਦੱਸ ਰਹੇ ਕਿ ਇੱਥੇ ਜ਼ਰੂਰ ਕੋਈ ਦੁਕਾਨ ਹੋਵੇਗੀ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਹ ਆ ਉਹ ਦੁਕਾਨ, ਲਿਖਿਆ ਹੈ ਅੰਬੂਜਾ ਕਵਾਚ। ਅੱਧਾ ਕੁ ਕਿਲੋਮੀਟਰ ਅੱਗੇ ਆ ਕੇ ਇਹ ਆਪਣੇ ਸਾਈਕਲ ਖੜੇ ਤੇ ਇੱਥੇ ਇੱਕ ਵੀਰ ਦੀ ਦੁਕਾਨ ਆ ਜੋ ਕਿ ਮੋਟਰਸਾਈਕਲ ਦੀ ਰਿਪੇਅਰਿੰਗ ਦਾ ਕੰਮ ਕਰਦਾ, ਹੋਰ ਕੋਈ ਦੁਕਾਨ ਨਹੀਂ ਹੈ। ਇਹ ਵੀਰ ਨੇ ਆਪਾਂ ਨੂੰ ਜਾਂਦੇ ਸਮੇਂ ਵੀ ਚਾਹ ਪਾਣੀ ਪਿਆਇਆ। ਤੇ ਹੁਣ ਵੀ ਆਪਾਂ ਇੱਥੇ ਰੁਕੇ ਤੇ ਵੀਰ ਨੇ ਚਾਹ ਪਾਣੀ ਪਿਆਇਆ। ਇਹ ਆ ਉਹ ਵੀਰ, ਇਹ ਸਾਈਕਲ ਵਾਲਿਆਂ ਦੀ ਸਭ ਦੀ ਰਿਪੇਅਰਿੰਗ ਵਗੈਰਾ ਫ੍ਰੀ ਚ ਕਰਦਾ, ਕੋਈ ਪੈਸਾ ਨਹੀਂ ਲੈਂਦਾ। ਬਹੁਤ ਕੋਸ਼ਿਸ਼ ਕੀਤੀ ਪਰਸੋਂ ਵੀ ਇਹਦੇ ਕੋਲ ਰੁਕੇ ਪੈਸੇ ਵਗੈਰਾ ਦੇਣ ਦੀ, ਅੱਜ ਵੀ, ਪਰ ਇਹਨੇ ਪੈਸੇ ਨਹੀਂ ਲਏ, ਉਲਟਾ ਚਾਹ ਪਾਣੀ ਪਿਆਇਆ ਆਪਾਂ ਨੂੰ, ਆਪਣੇ ਕੋਲੋਂ ਬਿਸਕੁਟ ਵਗੈਰਾ ਖਿਲਾਏ ਬੰਦੇ ਨੇ। ਬਹੁਤ ਵਧੀਆ ਬੰਦਾ। ਜੇ ਕਿਸੇ ਵੀਰ ਦੀ ਮੋਟਰਸਾਈਕਲ 'ਚ ਕੋਈ ਦਿੱਕਤ ਆਉਂਦੀ ਹੈ, ਜ਼ਰੂਰ ਰੁਕ ਕੇ ਜਾਇਓ। ਇਹ ਇੱਥੇ ਵੀਰ ਦੀ ਦੁਕਾਨ ਆ। ਇਹ ਬੋਰਡ ਲੱਗਿਆ ਹੋਇਆ ਇੱਧਰ, ਕੁੰਵਰ ਆਟੋਮੋਬਾਈਲਸ।
भाई लोग का चैनल सब्सक्राइब।
ਇਸੇ ਦੁਕਾਨ ਤੇ ਆਪਾਂ ਨੂੰ ਮਿਲਿਆ ਇੱਕ ਹੋਰ ਸਾਈਕਲ ਵਾਲਾ ਵੀਰ। ਇਹ ਵੀਰ ਆਇਆ ਗੁਜਰਾਤ ਤੋਂ, ਜਾਮਨਗਰ ਤੋਂ। ਇਹ ਵੀਰ ਕਰ ਰਿਹਾ 12 ਜੋਤੀਲਿੰਗ ਯਾਤਰਾ। कैसे हो भाई साहब?
ठीक है, सत श्री अकाल।
ਸਤਿ ਸ੍ਰੀ ਅਕਾਲ।
जय श्री राम, हर हर महादेव। मैं आया गुजरात से आया हूँ, जामनगर से, और मेरे को एक साल लगेगा इसमें।
ਹਰ ਹਰ
17,000 किलोमीटर है। मैं अयोध्या होके आया, ओमकारेश्वर होके आया, हरिद्वार होके आया, केदारनाथ होके आया। फिर अब जाऊंगा मैं बद्रीनाथ, बद्रीनाथ से जाऊंगा अमरनाथ। और मैं भाई से बोल रहा हूँ कि ये भाई को लाइक दिए, शेयर कीजिए। घर बैठा इसमें पैसा नहीं लगता है, घर बैठा आप आराम से करिए, पैसा मांग भी नहीं रहे, पर आप लाइक करिए, शेयर कीजिए, फॉलो कर दिए। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਇਹ ਵੀਰ ਕੋਲ ਸਾਈਕਲ ਤਾਂ ਨਵਾਂ ਦੇਸੀ ਹੈ, ਦੇਸੀ ਸਾਈਕਲ ਹੈ, ਪਰ ਇਸ ਸਾਈਕਲ ਤੇ ਬ੍ਰੇਕ ਨਹੀਂ ਹੈ ਲੱਗਦੇ। ਵੀਰ ਕਹਿੰਦਾ ਸਾਡੇ ਕੋਲ ਤਾਂ ਗੇਅਰਾਂ ਵਾਲੇ ਸਾਈਕਲ ਆ, ਆਪਣੇ ਸਾਈਕਲ ਖੜੇ ਸਭ ਕੁਝ ਠੀਕ ਆ, ਬ੍ਰੇਕ ਵਗੈਰਾ। ਇਹ ਬਿਨਾਂ ਬ੍ਰੇਕਾਂ ਵਾਲਾ ਸਾਈਕਲ ਆ ਵੀਰ।
ये टूट गया, इसलिए नहीं लगती है।
इसके लिए लेके आए हो आप?
नहीं नहीं।
ਦੇਖੋ ਤੁਸੀਂ, ਬਿਨਾਂ ਬ੍ਰੇਕਾਂ ਵਾਲਾ ਸਾਈਕਲ ਵੀ ਪਹਾੜਾਂ ਤੇ ਚੜਾਤਾ ਵੀਰ ਨੇ।
आपको देखकर।
ये नहीं लगता है, ये भी खत्म हो गया, ये भी, ये साइकिल।
ਅਰੇ ਨੈਟ ਹੀ ਹੈ ਨਹੀਂਗਾ।
ਗੁਰਦੁਆਰਾ ਸਾਹਿਬ ਤੋਂ ਥੋੜਾ ਹੋਰ ਆਪਾਂ ਅੱਗੇ ਆਏ, ਇੱਕ ਵੀਰ ਪਹਿਲਾਂ ਆਪਾਂ ਨੂੰ ਸਾਈਕਲ ਤੇ ਮਿਲਿਆ ਸੀ, ਇੱਕ ਵੀਰ ਹੋਰ ਮਿਲਿਆ। ਇਹ ਵੀਰ ਪੰਜਾਬ ਤੋਂ ਹੀ ਆ। ਇਹ ਵੀਰ ਦੀ ਪੰਜਵੀਂ ਸਾਈਕਲ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਲਈ। ਇਹਨਾਂ ਨੇ ਜਾਣਾ ਅੱਗੇ ਬਦਰੀਨਾਥ ਵੀ, ਕੇਦਾਰਨਾਥ ਵੀ। ਤੇ ਇਹਨਾਂ ਦਾ ਨਾਮ ਹੈ ਗਿਆਨ ਚੰਦ।
ਨਹੀਂ, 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 ਹੈ, ਹੈ, ਬੜਾ ਬੜਾ ਕੁਛ।
ਪਿੰਡ ਹੈਂਡੋਬੇਟ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਮੁੜਿਆ ਯਾਰ ਤੂੰ।
ਇਹ ਵੀਰ ਨੇ 12 ਤਰੀਕ 6ਵੇਂ ਮਹੀਨੇ ਤੋਂ ਆਰੰਭ ਕੀਤਾ ਇਹਨਾਂ ਨੇ, ਮਤਲਬ ਕਿ ਜੂਨ ਦੀ 12 ਤਰੀਕ ਨੂੰ ਆਰੰਭ ਕੀਤਾ ਇਹਨਾਂ ਨੇ।
ਅਸੀਂ ਇੱਕ ਦਿਨ ਤੰਬੂ
ਇਹ ਨੇ ਉਹ ਵੀਰ। ਕੀ ਹਾਲ ਆ ਬਾਈ?
ਹਾਂਜੀ, ਠੀਕ ਠਾਕ ਹੈ ਜੀ।
ਠੀਕ ਠਾਕ ਆ?
ਹਾਂਜੀ, ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਬਾਈ ਨਿਕਲੇ ਨੂੰ ਤੇ ਕਿੱਥੇ ਕਿੱਥੇ ਜਾ ਰਹੇ ਹੋ?
ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ ਜੀ।
ਹਾਂਜੀ।
15 ਕੁ ਦਿਨ ਹੋ ਗਏ ਜੀ ਨਿਕਲੇ ਨੂੰ।
15 ਦਿਨ ਹੋ ਗਏ ਨਿਕਲੇ ਨੂੰ। ਤੇ ਕਿੰਨੇ ਦਿਨਾਂ ਲਈ ਸੋਚਿਆ ਇਹ ਯਾਤਰਾ ਲਈ ਬਾਈ ਜੀ ਤੁਸੀਂ?
ਇਹਦਾ ਸਮਾਂ ਨਿਸ਼ਚਿਤ ਹੈ ਨਹੀਂ ਜੀ, ਸਮੇਂ ਦਾ ਪਤਾ ਨਹੀਂ ਜੀ। ਪਹਾੜੀ ਏਰੀਆ ਜੀ, ਟਾਈਮ ਘੱਟ ਵੱਧ ਲੱਗ ਸਕਦਾ ਜੀ, ਮਹੀਨਾ ਵੀ ਲੱਗ ਸਕਦਾ, 20 ਦਿਨ ਵੀ, 25 ਵੀ ਇੱਥੇ ਕੁ ਲੱਗੇ ਜਾਣੇ ਜੀ, 40 ਕੁ ਦਿਨ ਦੇ ਲਾਗੇ ਛਾਗੇ ਲੱਗ ਜਾਣੇ ਜੀ।
ਠੀਕ।
ਬਦਰੀਨਾਥ ਦੀ ਵੀ ਯਾਤਰਾ ਜੀ ਆਪਣੀ।
ਠੀਕ। ਤੇ ਸਾਈਕਲ ਤੇ ਕੋਈ ਦਿੱਕਤ ਤਾਂ ਨਹੀਂ ਆਈ ਬਾਈ?
ਦਿੱਕਤ ਕੋਈ ਨਹੀਂ ਜੀ, ਕਿਰਪਾ ਮਾਲਕ ਦੀ।
ਇਹ ਬਾਈ ਕੋਲ ਦੇਸੀ ਸਾਈਕਲ ਹੈ ਤੇ ਬਾਈ ਨੇ ਵੀ ਦੇਸੀ ਸਾਈਕਲ ਹੀ ਪਹਾੜਾਂ ਤੇ ਚੜ੍ਹਾਤਾ। ਦੇਖੋ, ਇਹਦੇ ਬ੍ਰੇਕ ਵਗੈਰਾ ਵਧੀਆ ਲੱਗੀ ਜਾਂਦੇ ਬਾਈ?
ਬ੍ਰੇਕਾਂ ਠੀਕ ਹੈ ਜੀ ਅਜੇ।
ਸਾਰਾ ਕੁਝ?
ਹਾਂਜੀ, ਹਾਂਜੀ, ਐਨ ਠੀਕ ਠਾਕ ਹੈ।
ਕੋਈ ਪ੍ਰੋਬਲਮ ਨਹੀਂ ਆਈ ਸਾਈਕਲ ਤੇ? ਚੜ੍ਹਦੀ ਕਲਾ?
ਕੋਈ ਨਹੀਂ ਜੀ, ਬਸ ਮਾਰੇ ਸਰੀਰ 'ਚ ਥੋੜੇ ਮੋਢੇ 'ਚ ਦਰਦ ਹੈ ਪਹਾੜੀ ਕਰਕੇ ਨਾ, ਵਜਨ ਵੁਜਨ ਹੈਗਾ ਜੀ, ਫਿਰ ਖਿੱਚਣਾ ਪੈਂਦਾ।
ਹਾਂ। ਇਹ ਵੀਰ ਕੋਲ ਵਜਨ ਦੇਖੋ ਕਿੰਨਾ ਸਮਾਨ ਰੱਖਿਆ ਹੋਇਆ ਇਹ ਵੀਰ ਨੇ ਵੀ। ਸਾਰੇ ਦੋਨੇ ਸਾਈਡਾਂ, ਇੱਕ ਸਾਈਡ ਆ ਟੋਕਰੀ ਲਾ ਕੇ ਸਾਰਾ ਕੁਝ, ਪੰਪ ਵਗੈਰਾ, ਯੋਗਾ ਮੈਟ, ਸਭ ਕੁਝ ਰੱਖਿਆ ਹੋਇਆ ਬਾਈ ਨੇ। ਸਾਈਕਲ ਇਹਨਾਂ ਦਾ ਵੀ ਨਵਾਂ ਹੀ ਆ।
ਮੈਂ ਯਾਤਰਾ 12 ਸਾਲ ਤੋਂ ਚੱਲਿਆ ਜੀ, ਪੰਜਵੀਂ ਯਾਤਰਾ, 12 ਸਾਲ ਤੋਂ ਚੱਲਿਆ ਜੀ ਹੇਮਕੁੰਟ ਸਾਹਿਬ ਤੇ ਬਦਰੀਨਾਥ।
ਦੇਖੋ, ਇਹ ਬਾਈ ਕਹਿ ਰਹੇ 12 ਸਾਲ ਤੋਂ ਚੱਲਿਆ ਮੈਂ।
ਹਾਂਜੀ, ਹਾਂਜੀ, ਪੰਜਵੀਂ ਯਾਤਰਾ।
ਪੰਜਵੀਂ ਯਾਤਰਾ। ਠੀਕ ਆ ਬਾਈ ਜੀ, ਚੜ੍ਹਦੀ ਕਲਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਾਪਸ ਜਾ ਰਹੇ ਹਾਂ ਗੋਬਿੰਦ ਘਾਟ ਤੋਂ ਲੈ ਕੇ ਉਹੀ ਰੂਟ, ਪਰ ਅੱਗੇ ਜਾ ਕੇ ਸੋਚ ਰਹੇ ਹਾਂ ਕਿ ਆਪਾਂ ਆਪਣਾ ਰਸਤਾ ਬਦਲਾਂਗੇ, ਕਿਉਂਕਿ ਮੈਂ ਸੋਚ ਰਿਹਾ ਵੀ ਕਰਨ ਪ੍ਰਯਾਗ ਤੋਂ ਆਪਾਂ ਬਾਗੇਸ਼ਵਰ ਵਾਲੀ ਸਾਈਡ ਜਾਵਾਂਗੇ, ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਸਮੇਂ ਆਏ ਸੀ। ਬਾਕੀ ਆਪਾਂ ਦੇਖਦੇ ਹਾਂ ਅੱਜ ਆਪਣਾ ਕਿੰਨਾ ਕੁ ਪੂਰਾ ਹੋ ਸਕਦਾ ਤੇ ਕਿੰਨੇ ਦਿਨਾਂ 'ਚ ਆਪਾਂ ਬਾਗੇਸ਼ਵਰ ਜਾ ਸਕਦੇ ਹਾਂ।
हर हर महादेव, जय श्री राम। कैसे सब लोग? आशा करता हूँ आप लोग अच्छे होंगे। दोनों भाई मिल के जा रहे हैं यात्रा करने के लिए। बहुत बहुत धन्यवाद भाई लोग को भी, इतना हमारा कल्चर को अच्छा से आगे बढ़ाने के लिए साइकिल चला रहे हैं। मतलब आप लोग को लाइक करना है, सब्सक्राइब करना है, भाई लोगों को सपोर्ट भी करना है। हर हर महादेव, जय श्री राम।
ਇਹ ਵੀਰ ਬਿਨਾਂ ਚੱਪਲਾਂ ਤੋਂ ਜਾ ਰਿਹਾ, ਪੈਰਾਂ 'ਚ ਕੁਛ ਨਹੀਂ ਪਾਇਆ ਹੋਇਆ।
चप्पल टूट गया है भाई, आज भोलेनाथ बुलाया है, श्री हरि बोल दिया तो चप्पल छोड़ दो, मतलब टूट गया आज, अभी टूट गया इधर। ये है ना मंदिर है ना, श्री हरि विष्णु का।
हाँ। ਇਹ ਮੰਦਿਰ ਆ ਪਿੱਛੇ ਦੇਖੋ।
मंदिर का नाम है श्री विष्णु धाम, विष्णु प्रयाग गांव का नाम।
ਵਿਸ਼ਨੂੰ ਪ੍ਰਯਾਗ ਹੈ। ਹਾਂ।
क्योंकि
ਇਹ ਸਾਈਕਲ ਦਾ ਵੀਰ ਦਾ।
इधर नारद जी तपस्या किए थे और विष्णु भगवान को पाया था, मतलब वर पाया थे। और ऋषि मुनि भी इधर आके तपस्या कर रहे थे पहले, बहुत आगे। और इधर का मंदिर बनाया है एक रानी, जो कि 1811 कितना रुको, याद नहीं है मुझे, हाँ, हुआ ऊपर पे 1890 में ऐसा है शायद बनाया है ये मंदिर।
हाँ।
मैं अभी गूगल में पढ़ के बता रहा हूँ, कोई गलती हुआ है तो माफ कर देना भाई लोग।
ਠੀਕ ਹੈ। ਇਹ ਵੀਰ ਮਿਲੇ, ਇੱਕ ਉਹ ਵੀਰ ਉਧਰ ਆਪਣੇ ਮਿੱਤਰ ਨਾਲ ਗੱਲ ਕਰ ਰਿਹਾ। ਇਹ ਦੋਨੋਂ ਹੁਣ ਅੱਗੇ ਪੈਦਲ ਜਾ ਰਹੇ ਕਿਉਂਕਿ ਅੱਗੇ ਸਾਰੀ ਚੜ੍ਹਾਈ ਹੈ।
बहुत चढ़ाई भाई लोग।
ਅੱਗੇ ਚੜ੍ਹਾਈ ਹੈ, ਹਾਂ।
इसलिए बोलता हूँ आप लोगों को, भाई लोग को सपोर्ट कर दीजिए।
ਤੇ ਵੀਰ ਦੋਨੇ ਅੱਗੇ ਜਾਣਗੇ, ਸਾਰੀ ਚੜ੍ਹਾਈ ਹੈ। ਤੇ ਆਪਾਂ ਚੜ੍ਹਾਈ ਪਾਰ ਕਰਕੇ ਹੁਣ ਵਾਪਸ ਆ ਰਹੇ ਗੋਬਿੰਦ ਘਾਟ ਤੋਂ। ਅੱਗੇ ਜੋ ਆਪਾਂ ਪਹਿਲਾਂ ਵਾਲੀ ਵੀਡੀਓ ਦਿਖਾਇਆ ਸੀ ਕਿ ਟਰਬਾਈਨ ਲੱਗਿਆ, ਉੱਥੋਂ ਤੱਕ ਢਾਲ ਹੀ, ਉਸ ਤੋਂ ਅੱਗੇ ਜੋਸ਼ੀਮਠ ਦੇ ਉੱਪਰ ਚੜ੍ਹਾਈ ਆਏਗੀ। ਇਸ ਵਕਤ ਆਪਾਂ ਬੈਠੇ ਆਂ ਜੋਸ਼ੀਮਠ ਤੋਂ 5 ਕੁ ਕਿਲੋਮੀਟਰ ਪਿੱਛੇ। ਜਾਣ ਵਾਲੇ ਰਸਤੇ ਦਾ ਆਪਾਂ ਨੂੰ ਪੂਰਾ ਪਤਾ ਨਹੀਂ ਸੀਗਾ। ਪੁੱਛਿਆ ਲੋਕਾਂ ਨੂੰ, ਸਾਰੇ ਕਹਿੰਦੇ ਸੀ ਵੀ ਜੋਸ਼ੀਮਠ ਤੋਂ ਪੂਰੀ ਦੀ ਪੂਰੀ ਢਾਲ ਆ ਗੋਬਿੰਦ ਘਾਟ ਤੱਕ। ਪਰ ਹੁਣ ਆਏ ਆ, ਹੁਣ ਆਪਾਂ ਨੂੰ ਪੂਰਾ ਪਤਾ ਚੱਲ ਗਿਆ। ਅਸਲ 'ਚ ਇਸ ਤਰ੍ਹਾਂ ਜੋਸ਼ੀਮਠ ਤੋਂ ਗੋਬਿੰਦ ਘਾਟ ਜਾਂਦੇ ਨਾ ਆਪਾਂ, ਤਾਂ 8 ਕਿਲੋਮੀਟਰ ਤਾਂ ਆਪਾਂ ਨੂੰ ਪੈਂਦੀ ਹੈ ਢਲਾਣ ਪੂਰੀ ਜ਼ਿਆਦਾ, ਤੇ 10 ਕਿਲੋਮੀਟਰ ਉਸ ਤੋਂ ਬਾਅਦ ਆਪਾਂ ਨੂੰ ਚੜ੍ਹਾਈ ਪੈਣੀ ਹੈ ਲਗਾਤਾਰ, ਥੋੜ੍ਹੀ ਥੋੜ੍ਹੀ ਕਰਕੇ ਲਗਾਤਾਰ ਚੜ੍ਹਾਈ ਪੈਣੀ ਹੈ। ਉਸੇ ਤਰ੍ਹਾਂ ਹੁਣ ਆਪਾਂ ਵਾਪਸ ਆ ਰਹੇ ਤਾਂ ਆਪਾਂ ਨੂੰ 10 ਕਿਲੋਮੀਟਰ ਉਤਰਾਈ ਪਈ। ਸਾਈਕਲ ਆਪਾਂ ਬਿਨਾਂ ਪੈਡਲਾਂ ਤੋਂ ਆ ਗਏ 10 ਕਿਲੋਮੀਟਰ, ਤੇ ਹੁਣ 8 ਕਿਲੋਮੀਟਰ ਆਪਾਂ ਪੈਦਲ ਲੈ ਕੇ ਆ ਰਹੇ ਹਾਂ ਸਾਈਕਲਾਂ ਨੂੰ ਉੱਪਰ। ਤੁਹਾਨੂੰ ਦਿਖਾਉਣੇ ਕਿਸ ਤਰ੍ਹਾਂ ਦੀ ਚੜ੍ਹਾਈ ਸੀਗੀ ਤੇ ਕਿੱਥੋਂ ਆਪਾਂ ਲੈ ਕੇ ਆਏ ਹਾਂ। ਹਜੇ ਆਪਣਾ ਉੱਪਰ 5 ਕਿਲੋਮੀਟਰ ਹੋਰ ਪਿਆ। ਆਹ ਵਾਲੀ ਜਗ੍ਹਾ, ਇੱਥੋਂ ਆਪਾਂ ਆਏ ਹਾਂ। ਦੇਖ ਹੀ ਸਕਦੇ ਤੁਸੀਂ ਇੱਥੋਂ ਕੈਮਰੇ 'ਚ ਕਿੰਨੀ ਕੁ ਦੂਰ ਦਿਖਾਈ ਦਿੰਦੀ ਆ। ਤੇ ਇਸ ਵਕਤ ਬੈਠੇ ਆਪਾਂ ਇੱਥੇ, ਕੋਈ ਬੈਠਣ ਲਈ ਬਣਾਈ ਹੋਈ ਇਹਨਾਂ ਨੇ ਜਗ੍ਹਾ। ਆਪਾਂ ਲਗਭਗ ਜੋਸ਼ੀਮਠ ਆ ਚੁੱਕੇ ਵਾਪਸੀ ਤੇ 1 ਕਿਲੋਮੀਟਰ ਹੋਰ ਰਹਿ ਗਿਆ। ਜੋਸ਼ੀਮਠ ਦੀ ਉਚਾਈ ਕਿੰਨੀ ਕੁ ਆ, ਇਹ ਤੁਹਾਨੂੰ ਅੱਗੇ ਵੀ ਦੱਸੀ ਸੀ, ਪਰ ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਫਿਰ ਤੋਂ ਇਹ ਪਹਾੜਾਂ ਤੋਂ ਲਗਾ ਸਕਦੇ ਹੋ। ਇਹ ਬੱਦਲਾਂ 'ਚ ਲੁਕੇ ਹੋਏ ਪਹਾੜ ਤੁਹਾਨੂੰ ਇੱਥੋਂ ਦੀ ਉਚਾਈ ਦਾ ਅੰਦਾਜ਼ਾ ਲਾਉਣ ਲਈ ਕਾਫੀ ਹੋਣਗੇ।
3 ਵੱਜ ਗਏ ਆ ਤੇ ਆਪਾਂ ਵਾਪਸ ਆ ਗਏ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਜੋਸ਼ੀਮਠ ਦੇ ਵਿੱਚ ਜੋ ਕਿ। ਹੁਣ ਇੱਥੋਂ ਲੰਗਰ ਪਾਣੀ ਛਕਾਂਗੇ, ਫੇਰ ਅੱਗੇ ਨੂੰ ਫੇਰ ਚੱਲਾਂਗੇ ਅੱਜ, ਕਿਉਂਕਿ ਅੱਗੇ ਆਪਾਂ ਨੂੰ ਢਾਲ ਹੀ ਆਉਣੀ ਆ। ਕੋਸ਼ਿਸ਼ ਰਹੂਗੀ ਜਿੰਨਾ ਹੋ ਸਕੇ ਓਨਾ ਕਰਨਾ ਹੁਣ। ਇਹ ਹੈ ਜੋਸ਼ੀਮਠ ਸ਼ਹਿਰ। ਜਿਸ ਸਮੇਂ ਆਪਾਂ ਪਿੱਪਲ ਕੋਟੀ ਤੋਂ ਗੋਬਿੰਦ ਘਾਟ ਜਾਂਦੇ ਸਮੇਂ ਜੋਸ਼ੀਮਠ 'ਚ ਐਂਟਰੀ ਕਰਦੇ ਹਾਂ ਤਾਂ ਇਹ ਵਾਲੀ ਸਾਈਡ ਆਊ ਤੇ ਸਾਹਮਣੇ ਆਉਣਗੇ ਇਹ ਵਾਲੇ ਪਹਾੜ। ਤੇ ਇਹ ਦੇਖੋ, ਤੁਹਾਨੂੰ ਥੋੜ੍ਹੇ ਥੋੜ੍ਹੇ ਦਿਖਾਈ ਦਿੰਦੇ ਹੋਣੇ ਇਹ ਵਾਲੇ ਘਰ ਉੱਪਰ। ਹੁਣ ਤੁਸੀਂ ਆਪ ਸੋਚੋ, ਇਹ ਘਰ ਇੰਨੀ ਦੂਰ ਤਾਂ ਹੈਗੇ ਵੀ ਇਹ ਇੱਥੇ ਸਮਾਨ ਵਗੈਰਾ ਦਾ ਕਿੱਦਾਂ ਕਰਦੇ ਹੋਣੇ ਆ। ਪਹਾੜੀ ਦੇ ਬਹੁਤ ਜ਼ਿਆਦਾ ਉੱਪਰ ਵਸੇ ਹੋਏ ਆ। ਦੇਖੋ ਕਿੰਨੀ ਜ਼ਿਆਦਾ ਥੱਲੇ ਆ ਪਹਾੜੀ। ਸਾਹਮਣੇ ਵਾਲਾ ਬੋਰਡ ਇੱਕ ਤਾਂ ਹਰੇ ਰੰਗ ਦਾ ਲੱਗਿਆ, ਇੱਕ ਨੀਲੇ ਵਾਲਾ। ਹਰੇ ਵਾਲਾ ਆਪਾਂ ਨੂੰ ਦਿੱਲੀ ਦਾ ਵੀ ਦੱਸ ਰਿਹਾ ਵੀ 503 ਕਿਲੋਮੀਟਰ ਹੈ ਇਸ ਵਕਤ। ਤੇ ਦੇਹਰਾਦੂਨ, ਸ਼੍ਰੀਨਗਰ ਦੋਨੋਂ ਲਿਖੇ ਹੋਏ ਆ। ਤੇ ਸ਼੍ਰੀਨਗਰ 146 ਕਿਲੋਮੀਟਰ ਆ, ਰਿਸ਼ੀਕੇਸ਼ 254। ਰਿਸ਼ੀਕੇਸ਼ ਵੀ ਆਪਾਂ ਗਏ ਸੀ, ਸ਼੍ਰੀਨਗਰ ਵਿੱਚ ਦੀ ਆਏ ਆਪਾਂ, ਦੇਹਰਾਦੂਨ ਵੀ ਗਏ ਸੀ। ਹਰਿਦੁਆਰ ਆ 275। ਜਾਂਦੇ ਟਾਈਮ ਆਪਾਂ ਹਰਿਦੁਆਰ ਵਿੱਚ ਦੀ ਜਾਵਾਂਗੇ ਤੇ ਅੱਗੇ ਢਾਲ ਤੁਹਾਨੂੰ ਦਿਖਾਈ ਦੇਵੇਗੀ, ਸਕੂਟਰ ਮੁੜਦਾ ਜਿੱਦਾਂ ਪਤਾ ਚੱਲ ਜੂਗਾ। ਹੁਣ ਆਪਾਂ ਨੂੰ 14 ਕਿਲੋਮੀਟਰ, ਇਹ ਗੱਡੀ ਜਾ ਰਹੀ ਹੈ ਉਧਰ ਥੱਲੇ ਨੂੰ, ਇਹ ਦੇਖੋ। ਹੁਣ ਆਪਾਂ ਨੂੰ 14 ਕਿਲੋਮੀਟਰ ਢਾਲ ਆਊਗੀ, ਜਿਹੜੀ ਆਪਾਂ 15 ਕਿਲੋਮੀਟਰ ਬੜੀ ਮੁਸ਼ਕਲ ਨਾਲ ਪਹਿਲਾਂ ਕੱਢੀ ਸੀ ਇੱਥੇ ਆਂਦੇ ਹੋਏ। ਉਸ ਦਿਨ ਰਾਤ ਹੋ ਗਈ ਸੀ ਆਪਾਂ ਨੂੰ ਤੇ ਇੱਕ ਆਹ ਚੀਜ਼ ਦੇਖਣੀ ਰਹਿ ਗਈ ਸੀ, ਨੰਦਾ ਦੇਵੀ ਬਾਇਓਸਫੀਅਰ ਰਿਜ਼ਰਵ। ਇਹ ਬਿਲਕੁਲ ਪਹਾੜੀ ਦੇ ਉੱਪਰ ਸਾਈਡ ਤੇ ਬਣਿਆ ਰੋਡ ਤੇ, ਜਿੱਥੋਂ ਬਹੁਤ ਵਧੀਆ ਵਿਊ ਦਿੰਦਾ, ਤੁਹਾਨੂੰ ਦਿਖਾਉਣੇ ਆ। ਇਹ ਦਿਖਾਈ ਦਿੰਦਾ ਇਸ ਤਰ੍ਹਾਂ ਦਾ। ਉਹ ਸਾਹਮਣੇ ਪੂਰਾ ਪਰਿਵਾਰ ਖੜਾ ਜਿਹੜਾ, ਉਹ ਵੀ ਕੋਟਕਪੂਰੇ ਤੋਂ ਆਪਣੇ ਏਰੀਏ ਦਾ ਹੀ ਹੈ। ਤੇ ਆਹ ਚੀਜ਼ ਆ ਗਿਆ ਇੱਥੇ, ਚਾਈਨਾ ਵਾਲਾ ਬ੍ਰਿਜ ਇੱਥੇ ਵੀ ਆਪਣੇ। ਰਾਤ ਨੂੰ ਪਤਾ ਨਹੀਂ ਲੱਗਿਆ, ਹੁਣ ਪਤਾ ਚੱਲਦਾ ਗਲਾਸ ਬ੍ਰਿਜ ਹੈ। ਦੇਖੋ, ਦੇਖੋ ਆਹ ਸ਼ੀਸ਼ੇ ਦਾ ਤਾਂ ਪਤਾ ਨਹੀਂ ਕਿੱਦਾਂ ਦਾ। ਤੇ ਦੇਖੋ ਇਧਰੋਂ ਤੇ ਸਾਹਮਣੇ ਉੱਚੇ ਉੱਚੇ ਪਹਾੜ ਤੇ ਇੱਕ ਬਹੁਤ ਹੀ ਸੋਹਣਾ ਵਸਿਆ ਹੋਇਆ ਸ਼ਹਿਰ।
ਸਾਹਮਣੇ ਇੱਕ ਸ਼ਹਿਰ।
ਤੇ ਇਹਨਾਂ ਨੂੰ ਜਾਂਦੇ ਹੋਏ ਉਹ ਛੋਟੇ ਛੋਟੇ ਰਸਤੇ। ਇਹ ਆਪਣਾ ਮਿੱਤਰ ਅੱਗੇ ਲੰਘ ਗਿਆ ਬਿਨਾਂ ਪੈਡਲਾਂ ਤੋਂ। ਇਹ ਤੁਸੀਂ ਦੇਖ ਹੀ ਸਕਦੇ ਕਿੰਨੀ ਕੁ ਢਾਲ ਆ। ਸਪੀਡ ਚੈੱਕ ਕਰੋ ਸਾਡੀ ਗੱਡੀ ਦੀ ਹੁਣ। ਇੱਧਰ ਪਹਾੜਾਂ 'ਚੋਂ ਪਾਣੀ ਇਸ ਤਰ੍ਹਾਂ ਹਰ ਵਕਤ ਰਿਸਦਾ ਹੀ ਰਹਿੰਦਾ, ਤੇ ਦੇਖ ਹੀ ਸਕਦੇ ਹੋ ਜੋ ਚਮਕ ਰਹੇ ਆ।
ਇਹ ਦੇਖੋ, ਤੇ ਥੱਲੇ ਸਾਰਾ ਇਹ ਨਾਲ ਨਾਲ ਚੋਂ ਪਾਣੀ ਆ ਰਿਹਾ ਥੋੜ੍ਹਾ ਥੋੜ੍ਹਾ। ਇਹ ਪਹਾੜਾਂ 'ਚੋਂ ਹੀ, ਇਹਨਾਂ 'ਚੋਂ ਨਾਲ ਵਾਲਿਆਂ 'ਚੋਂ ਰਿਸ ਰਿਹਾ ਗਿਆ, ਉੱਪਰੋਂ ਆ ਰਿਹਾ ਇਹਨਾਂ ਤੇ, ਤੇ ਥੱਲੇ ਆ ਰਿਹਾ ਸਾਈਡ ਤੇ ਹੌਲੀ। ਥੱਲੇ ਨੂੰ ਢਲਾਣ ਹੈ, ਤਾਂ ਕਰਕੇ ਸਾਰਾ ਪਾਣੀ ਥੋੜ੍ਹਾ ਥੋੜ੍ਹਾ ਬੂੰਦ ਬੂੰਦ ਕਰਕੇ ਥੱਲੇ ਨੂੰ ਜਾ ਰਿਹਾ। ਥੋੜ੍ਹਾ ਜਿਹਾ ਥੱਲੇ ਆ ਕੇ ਇਸ ਤਰ੍ਹਾਂ ਨਾਲ ਇੱਕ ਪਾਈਪ ਪਾਈ ਹੋਈ ਹੈ। ਬਹੁਤ ਜ਼ਿਆਦਾ ਪਾਈਪਾਂ ਪਾਈਆਂ ਹੋਈਆਂ, ਪਹਿਲਾਂ ਵੀ ਦੇਖੀਆਂ। ਇਹ ਉੱਪਰੋਂ ਝਰਨੇ ਚੋਂ ਹੀ ਆਉਂਦੀਆਂ ਪਾਈਪਾਂ ਪਾਈਆਂ ਹੋਈਆਂ ਇਹਨਾਂ ਨੇ, ਪਾਣੀ ਪੀਣ ਲਈ ਸਾਫ਼ ਆ, ਵਧੀਆ। ਜਦੋਂ ਦੇ ਆਪਾਂ ਯਾਤਰਾ ਕਰ ਰਹੇ ਹਾਂ, ਅੱਜ ਪੰਜਵੀਂ ਵਾਰ ਏਦਾਂ ਹੋਇਆ ਕਿ ਆਪਾਂ ਨੂੰ ਰਸਤੇ 'ਚ ਹੀ ਹਨੇਰਾ ਹੋ ਗਿਆ। ਤੇ ਇਹ ਲਾਈਟਾਂ ਤੁਸੀਂ ਦੇਖ ਹੀ ਸਕਦੇ ਹੋ ਗੱਡੀਆਂ ਦੀਆਂ, ਤੇ ਸਾਈਡ ਤੇ ਹਨੇਰਾ, ਚਾਰੇ ਪਾਸੇ ਕੁਛ ਨਹੀਂ ਦਿਖਾਈ ਦਿੰਦਾ। ਇਹ ਘਰ, ਇਹ ਸਾਹਮਣੇ ਜੋ ਦਿਖ ਰਿਹਾ, ਇਹ ਆਪਾਂ ਇੱਕ ਲਾਈਟ ਲਾਈ ਹੋਈ ਆ, ਦਿਖਾਉਣੇ ਤੁਹਾਨੂੰ। ਇਹ ਵਾਲੀ ਲਾਈਟ ਮੱਥੇ ਤੇ ਲੱਗੀ ਹੋਈ ਆ ਤੇ ਇਹਦਾ ਚਾਨਣ ਠੀਕ ਆ, ਸਾਹਮਣੇ ਬਸ ਟਾਈਮ ਪਾਸ ਕਰ ਰਿਹਾ ਆਪਣਾ ਵਧੀਆ। ਸਾਹਮਣੇ ਇਸ ਤਰ੍ਹਾਂ ਦਾ ਇਹਦਾ ਚਾਨਣ ਆ। ਆਪਾਂ ਨੂੰ ਸਾਈਕਲ ਦਿਸ ਰਿਹਾ ਆਪਣਾ, ਤੇ ਅੱਗੇ 20 ਕੁ ਫੁੱਟ ਤੱਕ ਰੋਡ ਦਿਸੀ ਜਾਂਦਾ। ਰਾਤ ਦੇ ਵੱਜ ਚੁੱਕੇ 8 ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਪਹਿਲਾਂ ਵੀ ਜਾਂਦੇ ਸਮੇਂ ਲੰਗਰ ਛਕ ਕੇ ਗਏ ਸੀ, ਪਰ ਅੱਜ ਆਪਾਂ ਨੂੰ ਰਾਤ ਹੋ ਗਈ ਕਰਕੇ ਇਸ ਗੁਰਦੁਆਰਾ ਸਾਹਿਬ ਵਿੱਚ ਰਹਿਣਾ ਪਊਗਾ। ਹੁਣ ਰਾਤ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਚੱਲਾਂਗੇ ਆਪਾਂ ਇਸ ਤੋਂ ਅੱਗੇ। ਇਹ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਹਾਲ, ਬਹੁਤ ਜ਼ਿਆਦਾ ਵੱਡਾ ਤੇ ਖੁੱਲ੍ਹਾ ਬਣਿਆ ਹੋਇਆ। ਰਾਤ ਨੂੰ ਸੰਗਤ ਇੱਥੇ ਆ ਕੇ ਰੁਕ ਸਕਦੀ ਆ। ਉਹ ਲੱਗੇ ਹੋਏ ਬਹੁਤ ਸਾਰੇ ਗੱਦੇ ਤੇ ਰਾਤ ਨੂੰ ਬਾਬਾ ਜੀ ਵੱਲੋਂ ਉੱਥੋਂ ਕੰਬਲ ਵੀ ਆਪਾਂ ਮਿਲ ਸਕਦੇ ਆਪਾਂ ਨੂੰ ਬੋਲ ਕੇ ਬਸ। ਉੱਪਰੋਂ ਵੀ ਛੱਤ ਚੰਗੀ ਆ, ਕੋਈ ਐ ਨਹੀਂਗਾ ਕਿ ਮਾੜਾ ਬਣਿਆ ਹੋਇਆ, ਬਿਲਕੁਲ ਨਵਾਂ ਬਣਿਆ, ਨਵੀਆਂ ਬਾਰੀਆਂ ਲੱਗੀਆਂ ਤੁਸੀਂ ਦੇਖ ਸਕਦੇ ਆ। ਤੇ ਰਾਤ ਨੂੰ ਆਪਾਂ ਰਵਾਂਗੇ ਹੁਣ ਇੱਥੇ। ਹੁਣ ਆਪਾਂ ਚੱਲਦੇ ਹਾਂ ਪ੍ਰਸ਼ਾਦਾ ਪਾਣੀ ਛਕਣ ਤੇ ਫਿਰ ਵਾਪਸ ਆ ਕੇ ਇੱਥੇ ਆਪਾਂ ਰਾਤ ਨੂੰ ਸੌਵਾਂਗੇ।